ਜੀ। ਕਿੱਦਾਂ ਜੇ ਬਾਬਿਓ? ਆ ਗਏ ਸੀਗੇ ਉੱਤੇ ਤੇ ਮੌਸਮ ਚੈੱਕ ਕਰਾਈਏ, ਬਾਹਲਾ ਜ਼ਿਆਦਾ ਖਤਰਨਾਕ ਆ, ਬਾਹਲਾ ਜ਼ਿਆਦਾ। ਚੈੱਕ ਕਰੋ ਜੀ, ਪੂਰਾ ਬਲੈਕ, ਬਹੁਤ ਬਲੈਕ ਹੋਇਆ ਪਿਆ ਜੀ, ਐਂ ਜਮਾਂ ਕਾਲਾ ਕਾਲਾ। ਦੇਖੋ ਜੀ, ਪੂਰਾ ਚੈੱਕ ਕਰੋ ਮੌਸਮ, ਠੀਕ ਹੈ ਜੀ। ਤੇ ਮੀਂਹ ਆਊਗਾ ਹਜੇ, ਇਹ ਹਨੇਰੀ ਪੂਰੀ ਚੱਲਣ ਡਈ ਹੈ, ਦੇਖ ਸਕਦੇ ਜੇ। ਹੁਣ ਤੇ ਸਲੋ ਹੋ ਗਈ ਜੀ, ਠੀਕ ਹੈ ਜੀ, ਓਕੇ ਜੀ। ਆ ਗਏ ਸੀਗੇ ਉੱਤੇ ਤੇ ਸਕੂਲੋਂ ਹੀ ਜੀ। ਤੇ ਬਾਬੇ ਖੋਲ੍ਹਦੇ ਆਂ ਜੀ ਖੁੱਡਾ ਆਪਣੇ ਵਾਲਾ, ਠੀਕ ਹੈ ਜੀ। ਚੈੱਕ ਕਰੋ ਜੀ, ਠੀਕ ਹੈ, ਖੋਲ੍ਹਦੇ ਆ ਖੁੱਡਾ ਖੱਡਾ, ਜਾਨਵਰ ਦੇਖਦੇ ਆ। ਇੱਕ ਮਿੰਟ ਖੜ੍ਹ ਜਾ, ਚਾਬੀ, ਚਲੋ ਵੀ ਚਾਬੀ ਆਈ ਗਈ, ਖੋਲ੍ਹ ਹੀ ਲੈਂਦੇ ਆ। ਉਹ ਕਿੱਥੇ ਆ? ਦੇ ਆ ਜੀ, ਖੁੱਡਾ ਖੋਲ੍ਹਦੇ ਆ ਆਪਾਂ ਜੀ। ਚੁੱਪ ਰਹੋ। ਖੋਲ੍ਹਿਆ ਹੀ ਖੁੱਡਾ, ਦਾਣੇ ਹੋਏ ਪਏ ਆ, ਤੜਕੇ ਪਾ ਕੇ ਗਿਆ ਸੀਗਾ, ਇਹਨਾਂ ਦੇ ਚੱਕ ਗਿਆ ਸੀਗਾ ਕਿਉਂਕਿ ਇਹਨਾਂ ਨੇ ਛਕ ਲਏ ਸੀਗੇ। ਆ ਵੀ ਬੈਠੇ ਆਪਣੇ। ਕਿਵੇਂ ਬੱਚਾ ਬਾਹਰ ਆ ਗਿਆ ਜੀ, ਚੱਲ ਜੂਗਾ ਆਪੇ ਅੰਦਰ। ਉਹ ਵਧੀਆ ਗਰੋਥ ਹੋ ਗਈ ਯਾਰ ਬੱਚੇ ਦੀ, ਠੀਕ ਹੈ। ਤੇ ਆ ਵੀ ਵਧੀਆ ਹੋ ਗਏ। ਇੱਕ ਆਪਣੇ ਵਾਲਾ ਆ ਵੀ ਸੈੱਟ ਹੋ ਗਿਆ। ਆ ਬੱਚਾ ਕੱਢ ਕੇ ਵਿਖਾਵਾਂ ਤੁਹਾਨੂੰ। ਚੁੱਪ ਰਹੋ, ਵਧੀਆ। ਵੈਸੇ ਕਬੂਤਰ ਦੇ ਸਾਈਜ਼ 'ਚ ਤੇ ਆ ਚੁੱਕਾ। ਦੇਖੋ ਯਾਰ, ਭੱਜਦਾ ਵੇਖੋ ਕਿੰਨਾ। ਠੀਕ ਹੈ ਜੀ, ਤੇ ਮੈਂ ਮਾੜਾ ਜਿਹਾ ਗੇਟ ਬੰਦ ਕਰ ਲਾਂ, ਬਾਹਲਾ ਵੱਜਦਾ ਪਿਆ ਇਹ। ਤੇ ਦਾਣਾ ਪਾਣੀ ਹਲੇ ਨਹੀਂ ਪਾਉਣਾ, ਦਾਣਾ ਪਾਣੀ ਹਲੇ ਨਹੀਂ ਪਾਉਣਾ ਕਿਉਂਕਿ ਹਜੇ ਟਾਈਮ ਹੋਇਆ, ਐਵੇਂ ਟਾਈਮ ਨਾਲ ਦਾਣਾ ਪਾਣੀ ਪਾਉਣ ਦਾ ਕੀ ਫਾਇਦਾ। ਠੀਕ ਹੈ ਜੀ। ਤੇ ਆ ਜਿਹੜੀ ਟਰੇ ਦੀਆਂ ਜੀ, ਠੀਕ, ਮਿਲਦੇ ਆ ਫਿਰ। ਤੇ ਥੱਲੇ ਲਾ ਲਏ ਇੱਕ ਵਾਰੀ ਤੇ ਬੱਚੇ ਬਹਾਉਂਦੇ ਆ ਜੀ ਆਪਣੇ ਵਾਲੇ ਦੋ ਛਤਰੀ ਤੇ। ਦੇਖੋ ਯਾਰ, ਖੰਭ ਚੈੱਕ ਕਰੋ ਬੱਚਿਆਂ ਦੇ, ਸੈੱਟ ਹੋ ਗਏ ਪੂਰੇ, ਓਕੇ ਰਿਪੋਰਟ ਹੈ। ਤੇ ਨਾਲੇ ਤੇ ਹੁਣ ਆਪਾਂ ਬਹਾਣੇ ਆ ਛਤਰੀ ਤੇ ਦੋਵੇਂ, ਦੇਖਦੇ ਆ ਤਿੰਨੇ ਤੇ ਨਹੀਂ ਉਹਨੇ ਗਜਾਣਾ ਫਿਰ ਇੱਕ ਹੈ। ਤੇ ਆਪਾਂ ਆਪਦੇ ਆਲੇ ਦੋ ਹੀ ਬਹਾ ਦਿੰਨੇ ਆ ਇੱਕ ਵਾਰੀ। ਮੈਂ ਛਤਰੀ ਚੱਕ ਕੇ ਲਿਆਉਣਾ ਅੰਦਰੋਂ, ਠੀਕ ਹੈ ਜੀ। ਬਾਕੀ ਪਾਣੀ ਪੂਣੀ ਪਾਉਣਾ ਹੈਗਾ, ਟਰੇਆਂ ਚੱਕਦੀਆਂ ਸੀਗੀਆਂ ਤੇ ਮੈਂ ਬਾਕੀ ਮੈਂ ਜੀ ਮੇਰੇ ਖਿਆਲ ਹੋਊਗੀ ਹੁਣ। ਤੇ ਛਤਰੀ ਚੱਕ ਲਈ, ਅੰਦਰ ਪਈ ਸੀਗੀ। ਮੈਂ ਝੂਠ ਨਹੀਂ ਮਾਰਦਾ ਹੈਗਾ, ਇੱਧਰ ਮੈਂ ਬਹਾਏ ਸੀਗੇ ਬੱਚੇ ਛਤਰੀ ਤੇ। ਗੇਟ ਕਰ ਦਈਏ ਬੰਦ, ਐਵੇਂ ਫਿਰ ਹਵਾ ਨਾਲ ਵੱਜੂਗਾ। ਤੇ ਬੱਚੇ ਬਿਠਾ ਦਈਏ ਜੀ ਹੁਣ ਤੇ ਛਤਰੀ ਤੇ, ਕਿਉਂਕਿ ਮੌਸਮ ਹੈਗਾ ਠੰਡਾ, ਤੇ ਬਹਾ ਦਿੰਨੇ ਆ ਜੀ। ਠੀਕ ਹੈ ਜੀ। ਤੁਹਾਡੀ ਨੂੰ ਬਾਹਲੀ ਜ਼ਿਆਦੀ ਤਗੜੀ ਹੈ ਜੀ ਹਨੇਰੀ ਤੇ।
ਮੀਂਹ ਜਿਹਾ ਆ ਗਿਆ ਯਾਰ, ਦੇਖੀਏ ਫਿਰ। ਚਲੋ ਬਹਾਨਾ ਮੈਂ, ਮਿਲਦੇ ਆ ਫਿਰ ਜੀ। ਬਾਤੇ ਸੀਗੇ ਬੱਚੇ ਛਤਰੀ ਤੇ, ਚੈੱਕ ਕਰ ਲਈ, ਝਾਲਰਾਂ ਵੀ ਕਰਤੀਆਂ ਸੈੱਟ ਵੈਟ ਓਕੇ। ਪਰ ਹਵਾ ਜੀ ਚੱਲਦੀ ਹੈ ਤਾਂ ਫਿਰ ਸੈੱਟ ਜੀ ਨਹੀਂ ਬਹਿੰਦੀ ਛਤਰੀ, ਹਿਲਦੀ ਹੁਲਦੀ ਪਈ ਹੈ। ਬੱਚੇ ਆਪਣੇ ਬਾਤੇ ਆ, 10-15 ਮਿੰਟ ਭਾਈ ਹੈ। ਮੈਂ ਉਹਨੇ ਬੈਠਾ ਇੱਥੇ ਹੀ ਵੀ ਥੱਲੇ ਨਾ ਡਿੱਗ ਜੇ ਕਿਤੇ, ਹਵਾ ਬਾਹਲੀ ਹੈ। ਇਹ ਡਰ ਜਿਹਾ ਵੀ ਬੜਾ ਲੱਗਦਾ ਹੈ। ਥੰਬਨੇਲ ਦੇ ਲਈ ਵੀ ਫੋਟੋ ਕਰ ਲਈ, ਖਿੱਚ ਲਈ। ਛੱਟੇ ਬੱਚੇ ਆਪਣੇ ਤੇ ਬਾਕੀ ਆਪਾਂ ਕਰਦੇ ਆਂ। ਆ ਵੇਖੋ ਯਾਰ, ਬੱਚੇ ਦੇ ਪੈਰਾਂ 'ਚ ਵਾਲ ਚਿੱਟੇ ਚਿੱਟੇ, ਦੇਖੋ ਵਾਲ ਜੇ ਆ, ਪਤਾ ਨਹੀਂ ਕੀ ਆ ਇਹ। ਇਹਦੇ ਹੈ ਨਹੀਂ ਗੇ, ਆ ਬੱਚੇ ਦੇ ਹੈ ਨਹੀਂ, ਉਹਦੇ ਆ। ਪਿਓਰ ਚਿੱਟਾ ਪੂਰਾ, ਇਹਦੀ ਕਾਲੀ ਟੋਰੀ ਆਊਗੀ। ਵੇਖ ਲਓ, ਸ਼ੁਰੂ ਤੋਂ ਹੀ ਪਤਾ ਲੱਗਦਾ ਪਿਆ ਹੈਗਾ। ਬਾਕੀ ਠੀਕ ਹੈ ਜੀ, ਸੈੱਟ ਆ ਜੀ, ਬੱਚੇ ਭਾਏ ਆ ਤੇ ਜਾਨਵਰ ਹੀ ਆ ਗਏ ਆਪਣੇ ਬਾਹਰ। ਠੀਕ ਹੈ ਜੀ, ਚਲੋ ਬ్రో, ਫਿਰ ਕਰਦੇ ਮਿਲਦੇ ਆ ਵਲੌਗ 'ਚ ਹੀ। ਇੱਕ ਵਾਰੀ ਕਰਦੇ ਆ ਵਲੌਗ ਬੰਦ ਤੇ ਮਿਲਦੇ ਆ ਫਿਰ। ਠੀਕ ਹੈ ਜੀ। ਤੇ ਜੋੜਾ ਵੀ ਕੱਢ ਲਿਆ ਸੀਗਾ ਬਾਹਰ ਤੇ ਚੈੱਕ ਕਰੋ ਜੀ। ਤੇ ਬੱਚੇ ਬੈਠੇ ਆ ਜੀ ਵਧੀਆ। ਠੀਕ ਹੈ ਜੀ, ਓਕੇ ਰਿਪੋਰਟ ਬੈਠੇ ਆ ਹਲੇ ਤੇ ਹੋਰ ਬਾਅਦ 5-10 ਮਿੰਟ ਬੈਠੇ ਆ। ਚੱਕ ਦਾਂਗੇ ਫਿਰ ਬਾਅਦ ਵਿੱਚ, ਅੰਦਰ ਹੀ ਕਰ ਦਾਂਗੇ ਛਤਰੀ ਵੀ। ਤੇ ਛਤਰੀ ਚਲੋ ਦੇਖ ਲਾਂਗੇ, ਜੇ ਮੀਂਹ ਆਇਆ ਫੇਰ ਕਰਾਂਗੇ, ਤੇ ਚਲੋ ਤਾਂ ਵੀ ਕਰ ਹੀ ਦੇਵਾਂਗੇ। ਤੇ ਮੇਰਾ ਇਰਾਦਾ ਜੋੜਾ ਯਾਰ ਪਤਾ ਨਹੀਂ ਲੱਗਾ ਕਿ ਨਹੀਂ ਲੱਗਾ। ਕਰਦੇ ਹਾਂ ਆਪਾਂ ਇੱਕ ਵਾਰੀ ਛੱਡ ਕੇ ਦੇਖਦੇ ਹਾਂ, ਜੇ ਇਕੱਠੇ ਇਕੱਠੇ ਰਹੇ ਫਿਰ ਭਾਵੇਂ ਲੱਗਾ ਮੰਨੋ। ਠੀਕ ਹੈ ਜੀ, ਮੈਂ ਕਰਦਾ ਫਿਰ। ਚਲੋ ਐ ਪਿੰਜਰੇ ਚੱਕ ਲਈਏ। ਚਲੋ ਚਲੋ ਚਲੋ। ਲਓ ਜੀ, ਛੱਡ ਤੇ। ਬਾਕੀ ਮੈਂ ਦੇਖਦਾ ਕੀ ਹਾਲ ਹੈ। ਠੀਕ ਹੈ ਜੀ। ਠੀਕ ਹੈ ਜੀ, ਚੈੱਕ ਕਰੋ ਜੀ ਆਪਣੇ। ਠੀਕ ਹੈ, ਸੈੱਟ ਹੋਈ, ਚੁੱਪ ਕਰਕੇ ਬਹਿ ਗਏ ਹੁਣ ਤੇ। ਆ ਵੀ ਇੱਥੇ ਬਹਿ ਗਈ ਤੇ ਕਬੂਤਰੀ ਗਏ। ਠੀਕ ਹੈ ਜੀ, ਸੈੱਟ।
ਜਾਨਵਰ ਤੇ ਸਾਫ ਸਫਾਈ ਮਾੜੀ ਕਰਦੇ ਆ। ਕਿਉਂ ਜੀ, ਚੱਕ ਲਈਏ ਇੱਥੋਂ ਬੌਕਰ। ओ चोबरो किरली का बच्चा, ये रहा, ये गया, ये गया। ਓਕੇ, ਠੀਕ ਹੈ ਜੀ। ਤੇ ਕਰਤੀ ਹੈ ਜੀ ਮਾੜੀ ਸਾਫ ਸਫਾਈ, ਚੱਕ ਕੇ ਬੌਕਰ। ਚੱਲ ਪੁੱਤ ਓਏ, ਚੱਲ। ਠੀਕ ਹੈ, ਕਰਕੇ ਸਾਫ ਸਫਾਈ ਮਿਲਦੇ ਆ ਜੀ। ਕਰਤੀ ਜੀ ਸਾਫ ਸਫਾਈ ਤੇ ਠੀਕ ਹੈ ਜੀ, ਕਰਦੇ ਆ ਵਲੌਗ ਐਂਡ। ਠੀਕ ਹੈ ਜੀ, ਤੇ ਬਾਬਿਓ ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਪਰ ਫੀਡ ਹੋਈ ਨਹੀਂ ਆਪਣੇ ਤੋਂ, ਐਂ ਹੀ ਰਹਿ ਗਈ। ਪਰ ਕਰਨਾ ਸੀ ਬਚਾ, ਪਰ ਹੋਇਆ ਹੀ ਨਹੀਂ ਜੀ। ਪਰ ਮੈਨੂੰ ਕਿਹੜਾ ਇੰਨਾ ਆਉਂਦਾ ਹੈਗਾ, ਆਪਾਂ ਕਦੇ ਕੀਤਾ ਨਹੀਂ ਗਾ। ਠੀਕ ਹੈ ਜੀ, ਠੀਕ ਹੈ ਜੀ, ਕਰ ਦਈਏ ਖੁੱਡਾ ਬੰਦ ਤੇ ਮਿਲਦੇ ਆ ਜੀ ਕੱਲ੍ਹ ਨੂੰ। ਠੀਕ ਹੈ ਜੀ, ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਕਿਵੇਂ ਲੱਗੀ ਸਾਡੀ ਅੱਜ ਦੀ ਵੀਡੀਓ, ਸਾਰੇ ਵੀਰ ਭਰਾ ਨਾ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ ਯਾਰ। ਵੇਖ ਲਓ, ਇੰਨੀ ਮਿਹਨਤ ਕਰੀਦੀ ਤੁਹਾਡੇ ਲਈ, ਤੇ ਕੋਈ ਯਾਰ ਕੋਈ ਵਧੀਆ ਇੱਕ ਕਮੈਂਟ ਕਰ ਦਿਆ ਕਰੋ, ਜਿਹਦੇ ਨਾਲ ਕਿ ਜੇ ਆਪਣੇ ਵਿਊਜ਼, ਜੇ ਵੀਡੀਓਜ਼ ਵਧੀਆ ਹੋ ਗਈ, ਚੜ੍ਹਨ ਲੱਗ ਗਈ, ਤੇ ਫਿਰ ਆਪਾਂ ਹੋਰ ਵਧੀਆ ਵਲੌਗ ਬਣਾਇਆ ਕਰਾਂਗੇ। ਠੀਕ ਹੈ ਜੀ, ਤੇ ਨਾਲੇ ਆਪਾਂ ਫੋਨ ਵੀ ਲੈ ਕੇ ਆਉਣਾ ਆਪਦਾ, ਪਾਪਾ ਨੇ ਆਖਿਆ ਹੋਇਆ ਤੈਨੂੰ ਲੈ ਦਾਂਗੇ ਫੋਨ, ਕੋਈ ਚੱਕਰ ਨਹੀਂ ਜੀ। ਤੇ ਨਾ ਬਾਬੇ ਉਹ ਜੋੜਾ ਦੇ ਆਂਦਾ ਸੀਗਾ ਆਪਾਂ, ਉਹ ਨਾ ਸੈੱਟ ਨਹੀਂ ਬੈਠਾ, ਹੁਣੇ ਦੇ ਕੇ ਹੀ ਆਇਆ ਤੇ ਟਰੇ ਵੀ ਤਿਆਰ ਆ, ਰੱਖ ਧਰਦੀ ਆਪਾਂ ਅੰਦਰ। ਤੇ ਯਾਰ ਦੇ ਆਂਦਾ ਜੋੜਾ ਮੈਂ, ਇੱਕ ਦੋ ਲਹੂ ਜਿਹਾ ਆਉਣ ਲੱਗ ਗਿਆ ਸੀ ਸਿਰ ਤੇ, ਮੈਂ ਉਹਨੂੰ ਫੋਨ ਲਾਇਆ, ਉਹ ਆਂਦਾ ਇੱਕ ਵਾਰੀ ਮੇਰੇ ਕੋਲ ਛੱਡ ਜਾ, ਤੇ ਜਦੋਂ ਹੋ ਗਏ ਸੈੱਟ, ਜਦੋਂ ਸਿਰ ਜਿਹਾ ਸੈੱਟ ਹੋ ਗਿਆ ਨਾ ਉਹਦਾ, ਫਿਰ ਮੈਂ ਉਹਨੂੰ ਆਖਿਆ ਕਿ ਲੈ ਜੂੰਗਾ ਮੈਂ, ਠੀਕ ਹੈ। ਉਹ ਆਂਦਾ ਚੱਲ ਕੋਈ ਨਹੀਂ ਲੈ ਜੀਂ, ਭਾਵੇਂ ਤੂੰ ਹੁਣੇ ਲੈ ਜੀਂ, ਐਡੀ ਕੋਈ ਗੱਲ ਨਹੀਂ ਗੀ। ਮੈਂ ਇਸ ਕਰਕੇ ਨਹੀਂ ਲੈ ਕੇ ਗਿਆ ਫਿਰ, ਕਿਉਂ ਜੀ। ਚਲੋ ਸੈੱਟ ਆ ਬਾਕੀ ਸਾਰਾ ਕੁਝ, ਦਾਣਾ ਪਾਣੀ ਧਰਤਾ ਗਾ, ਟਰੇ ਬਾਅਦ ਚੋਂ ਚੱਕਾਂਗੇ ਜੀ। ਕਰਤਾ ਇੱਕ ਵਾਰੀ ਖੁੱਡਾ ਬੰਦ ਤੇ ਜਾਲ ਵੀ ਬਾਹਰ ਹੀ ਪਿਆ ਹੈਗਾ। ਬਾਕੀ ਠੀਕ ਆ ਜੀ, ਚੋਬਰੋ ਕਰਦੇ ਵਲੌਗ ਐਂਡ ਤੇ ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਤੇ ਠੀਕ ਹੈ ਜੀ, ਟੇਕ ਕੇਅਰ, ਰੱਬ ਰਾਖਾ।